ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਜਨਕਪੁਰ ਤੇ ਆਪਾਂ ਬਚਿੱਤਰ ਵੀਰ ਦੇ ਕੋਲ ਪਹੁੰਚੇ ਹਾਂ, ਜਿਨ੍ਹਾਂ ਨੇ ਕਿ ਕਣਕ ਦੀ ਸਟਾਰ 325 ਵੈਰਾਈਟੀ ਜਿਹੜੀ ਆ ਲਗਾਈ ਹੋਈ ਆ। ਤੇ ਅੱਜ ਉਹਨਾਂ ਦੇ ਖੇਤ ਦੇ ਵਿੱਚ ਥ੍ਰੈਸ਼ਰ ਚੱਲ ਰਿਹਾ ਆ ਤੇ ਉੱਥੇ ਥੋੜਾ ਸ਼ੋਰ ਹੋਣ ਕਰਕੇ ਆਪਾਂ ਇੱਧਰ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਵੀਰ ਜਿਹੜੇ ਨੇ ਖੇਤ ਦੇ ਵਿੱਚ ਨੇ, ਆਪਾਂ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਕਿ ਇਸ ਵੈਰਾਈਟੀ ਦੀ ਕੀ ਕੀ ਵਿਸ਼ੇਸ਼ਤਾ ਆ। ਅੱਛਾ ਜੀ ਭਾਜੀ, ਫਿਰ ਤੁਸੀਂ ਸਟਾਰ ਦੀ 325 ਕੱਢ ਰਹੇ ਹੋ? ਹਾਂਜੀ।
ਹਾਂਜੀ, ਅੱਜ ਸਟਾਰ 325 ਕੱਢੀ ਹੈ ਜੀ ਅੱਜ।
ਠੀਕ ਆ ਜੀ।
ਹਾਂਜੀ।
ਤੇ ਹੁਣ ਇਹਦੇ ਬਾਰੇ ਵੀ ਦੱਸੋ ਸਾਨੂੰ, ਇਹਦੀ ਖਾਸੀਅਤ ਕੀ ਆ ਜੀ?
ਖਾਸੀਅਤ ਵੀਰ ਜੀ ਇਹਦੀ ਹੈ ਜੀ, ਇਹ 10 ਦਿਨ ਪੱਕ ਕੇ ਪਹਿਲਾਂ ਤਿਆਰ ਹੋ ਜਾਂਦਾ ਜੀ।
ਹਾਂਜੀ, ਬਾਕੀ ਵੈਰਾਈਟੀਆਂ ਦੇਖੋ ਸਾਹਮਣੇ ਖੜੀਆਂ ਨੇ।
ਹਾਂਜੀ, ਬਾਕੀ ਵੈਰਾਈਟੀਆਂ ਸਾਰੀਆਂ ਖੜੀਆਂ ਨੇ, ਇਹ 10 ਦਿਨ ਪੱਕ ਕੇ ਪਹਿਲਾਂ ਤਿਆਰ ਹੋ ਜਾਂਦੀ ਹੈ ਜੀ।
10 ਦਿਨ ਪਹਿਲਾਂ ਪੱਕ ਜਾਂਦੀ ਹੈ।
ਹਾਂਜੀ।
ਅੱਛਾ ਜੀ।
ਬਾਕੀ ਇਹਦੇ ਵਿੱਚ ਜੀ ਡਿੱਗਣ ਦੀ ਸਮੱਸਿਆ ਬਿਲਕੁਲ ਨਹੀਂ ਹੈਗੀ ਜੀ।
ਅੱਛਾ, ਡਿੱਗਣ ਦੀ ਸਮੱਸਿਆ ਬਿਲਕੁਲ ਨਹੀਂ ਹੈਗੀ?
ਨਾ ਜੀ ਹਾਂ, ਡਿੱਗਣ ਦੀ ਸਮੱਸਿਆ ਬਿਲਕੁਲ ਹੈ ਨਹੀਂ ਜੀ।
ਤੇ ਕੋਈ ਪੀਲੀ ਕੁੰਗੀ ਵਗੈਰਾ ਤਾਂ ਨਹੀਂ ਆਉਂਦੀ ਇਹ 'ਚ?
ਨਾ ਜੀ, ਪੀਲੀ ਕੁੰਗੀ ਨਹੀਂ ਆਉਂਦੀ ਜੀ, ਕੋਈ ਨਹੀਂ ਆਉਂਦੀ, ਪੀਲੀ ਕੁੰਗੀ ਦੀ ਕੋਈ ਸਮੱਸਿਆ ਹੀ ਨਹੀਂ ਹੈ ਜੀ।
ਅੱਛਾ ਜੀ।
ਹਾਂਜੀ। ਬਾਕੀ ਜੀ ਇਹਦਾ ਜਿਹੜਾ ਬੀਜ ਹੁੰਦਾ ਜੀ, ਉਹ ਦਵਾਈਆਂ ਨਾਲ ਸੋਧਿਆ ਹੁੰਦਾ ਜੀ।
ਅੱਛਾ ਜੀ। ਅੱਛਾ, ਦਵਾਈਆਂ ਨਾਲ ਪਹਿਲਾਂ ਹੀ ਸੋਧਿਆ ਹੁੰਦਾ?
ਹਾਂਜੀ, ਦਵਾਈਆਂ ਨਾਲ ਪਹਿਲਾਂ ਸੋਧਿਆ, ਕੋਈ ਦਵਾਈ ਲਾਉਣ ਦਾ ਨਹੀਂ ਆਪਾਂ ਨੂੰ ਹੈਗਾ ਜੀ। ਬਾਕੀ ਜੀ ਇਹ ਬੂਟਾ ਬਹੁਤ ਮਾਰਦੀ ਹੈ ਜੀ।
ਅੱਛਾ ਜੀ।
ਹਾਂਜੀ, ਜਿਹਦੇ ਕਰਕੇ ਝਾੜ ਜ਼ਿਆਦਾ ਆਉਂਦਾ ਜੀ।
ਝਾੜ ਕਿੰਨਾ ਕੁ ਆ ਜਾਂਦਾ ਜੀ?
ਝਾੜ ਪਿਛਲੀ ਵਾਰ 28 ਕੁਇੰਟਲ ਆਇਆ ਸੀ ਜੀ।
ਪਿਛਲੀ ਵਾਰ 28 ਕੁਇੰਟਲ ਆਇਆ?
ਪਿਛਲੇ ਸਾਲ 28
ਤੇ ਇਸ ਵਾਰ ਕਿਵੇਂ ਲੱਗ ਰਿਹਾ ਤੁਹਾਨੂੰ?
ਇਸ ਵਾਰ ਜੀ ਝਾੜ 28 ਤੋਂ ਪਲੱਸ ਹੈ ਜੀ। ਇਹ 1 ਕਿੱਲੇ ਦਾ ਆਪਣਾ ਅੱਜ ਥ੍ਰੈਸ਼ਰ ਲਾ ਕੇ ਕੱਢੀ ਹੈ ਜੀ।
ਇੱਕ ਕਿੱਲਾ ਕੱਢਿਆ ਇਹ?
ਹਾਂਜੀ, ਇੱਕੋ ਕਿੱਲਾ ਕੱਢਿਆ। ਤੂੜੀ ਦਾ ਢੇਰ ਦੇਖ ਲਓ, ਬਾਕੀ ਟਰਾਲੀ 'ਚ ਨੇ ਜੀ।
ਤੂੜੀ ਵੀ ਕਾਫੀ ਜ਼ਿਆਦਾ ਹੈ।
ਤੂੜੀ ਬਹੁਤ ਜ਼ਿਆਦਾ ਹੈ, ਹਾਂਜੀ।
ਇੱਕ ਕਿੱਲੇ ਦੀ ਤੂੜੀ ਦੇਖੋ ਕਿੰਨੀ ਜ਼ਿਆਦਾ ਹੈ।
ਹਾਂਜੀ, ਤੂੜੀ ਬਹੁਤ ਜ਼ਿਆਦਾ ਜੀ।
ਅੱਛਾ ਜੀ।
ਹਾਂਜੀ।
ਤੇ ਬਾਕੀ ਤੁਸੀਂ ਇਹ ਵੀ ਦੱਸੋ ਵੀ ਇਹਨੂੰ ਪਾਣੀ ਕਿੰਨੇ ਲਾਏ ਸੀਗੇ ਜੀ ਤੁਸੀਂ?
ਪਾਣੀ ਵੀਰ ਜੀ ਨੂੰ ਚਾਰ ਲੱਗੇ ਨੇ ਜੀ।
ਚਾਰ ਪਾਣੀ ਲਾਏ?
ਚਾਰ ਪਾਣੀ ਲੱਗੇ ਨੇ ਇਸ ਵਾਰ ਜੀ।
ਠੀਕ ਆ ਜੀ।
ਹਾਂਜੀ।
ਤੇ ਤੁਸੀਂ ਫਿਰ ਬਾਕੀ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਕਿਸਾਨਾਂ ਨੂੰ ਇਹੀ ਕਹਿਣਾ ਜੀ ਵੀ ਸਟਾਰ 325 ਜ਼ਰੂਰ ਲਾ ਕੇ ਦੇਖਣ ਜੀ ਇੱਕ ਵਾਰੀ।
ਠੀਕ ਆ ਜੀ।
ਹਾਂਜੀ, ਦਾਣਾ ਦੇਖੋ ਜੀ, ਬਹੁਤ ਮੋਟਾ ਦਾਣਾ ਜੀ।
ਅੱਛਾ, ਦਾਣਾ ਵੀ ਕਾਫੀ ਮੋਟਾ ਹੈ ਨਾ?
ਬਹੁਤ ਮੋਟਾ ਹੈ, ਹਾਂਜੀ, ਦਾਣਾ ਦੇਖੋ ਜੀ।
ਸਿੱਟਾ ਵੀ ਕਾਫੀ ਲੰਬਾਈ 'ਚ ਹੁੰਦਾ ਹੈ।
ਸਿੱਟਾ ਬਹੁਤ ਲੰਬਾਈ 'ਚ ਹੁੰਦਾ ਜੀ।
ਦਾਣੇ ਦਾ ਬਹੁਤ ਮੋਟੇ ਆ ਯਾਰ।
ਦੂਸਰੇ ਬੀਜਾਂ ਨਾਲੋਂ ਬਹੁਤ, ਹਾਂਜੀ।
ਆਹ ਦਿਖਾਇਓ ਮਾੜਾ ਜਿਹਾ ਕੈਮਰੇ 'ਚ, ਦਾਣੇ ਦੇਖੋ ਕਿੰਨੇ ਵਧੀਆ ਮੋਟੇ ਆ ਜੀ।
ਸਿੱਟਾ ਬਹੁਤ ਲੰਬਾ ਹੁੰਦਾ ਜੀ ਇਹਦਾ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਠੀਕ ਹੈ ਭਾਜੀ।
ਠੀਕ ਹੈ ਵੀਰ ਜੀ।
ਤੇ ਤੁਸੀਂ ਟਾਈਮ ਦਿੱਤਾ।
ਕੋਈ ਨਹੀਂ, ਠੀਕ ਹੈ।
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਬਹੁਤ ਜੀ, ਧੰਨਵਾਦ।
ਚੰਗਾ ਜੀ ਭਾਜੀ।
ਚੰਗਾ ਜੀ।
ਠੀਕ ਹੈ ਜੀ, ਚੰਗਾ ਜੀ।